ਬਾਬਾ ਚੱਲੇ ਚੰਗੂਜੀ ਪਾਰਕ 'ਚ, ਮੇਰਾ ਲਾੜੀ ਆ ਹਰਪ੍ਰੀਤ ਮੋਰਿੰਡੇ ਵਾਲਾ, ਤੇ ਅਸੀਂ ਚੱਲੇ ਸੀਗੇ ਚੰਗੂਜੀ ਪਾਰਕ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ, ਵੀਡੀਓ ਨਾਲ ਬਣੇ ਰਹੋ, ਕੀ ਹਾਲ ਚਾਲ ਆ ਚੰਗੂਜੀ ਪਾਰਕ ਦਾ। ਅੱਗੇ ਵੀ ਆਪਣੀਆਂ ਵੀਡੀਓ ਆਉਣਗੀਆਂ ਬਾਬਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਨਵਾਂ ਕੰਮ ਸਟਾਰਟ ਕੀਤਾ ਤੇ ਅੱਗੇ ਅੱਗੇ ਆਪਣੀਆਂ ਹਰ ਇੱਕ ਸ਼ਹਿਰ ਦੀਆਂ, ਹਰ ਇੱਕ ਟਾਊਨ ਦੀਆਂ, ਕੈਨੇਡਾ ਦੇ ਦੀਆਂ ਵੀਡੀਓ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਤੇ ਯੂ ਐਸ ਏ ਦਾ ਵੀ ਆਪਣੇ ਟੂਰ ਕੱਢਣਾ, ਉਧਰ ਵੀ ਸਾਰੇ ਆਈਲੈਂਡਾਂ ਦੀਆਂ, ਯੂ ਐਸ ਏ ਦੀਆਂ ਤੇ ਕੈਨੇਡਾ ਦੇ ਆਈਲੈਂਡ ਦੀਆਂ ਹਰ ਇੱਕ ਵੀਡੀਓ ਆਪਣੇ ਚੈਨਲ ਤੇ ਅੱਗੇ ਆਉਣ ਵਾਲੇ ਟਾਈਮ 'ਚ ਮਿਲੂਗੀ ਬਾਬਿਓ। ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
All right, gentlemen, I want you to repeat after me, just how I do it. Ready? Rock.
ਕਿਹੜੇ ਕੰਮੀ ਲਾਈ ਜਾਨੀ ਐ, ਕਰਦੀ ਗੱਡੀ ਦੇ ਨਾਲੋਂ ਜ਼ਹਿਰੀ ਬੱਲੀਏ, ਜਿਹੜੀ ਅੱਖਾਂ ਨਾ ਪਿਆਈ ਜਾਨੀ ਐ, ਅੱਖਾਂ ਨਾ ਪਿਆਈ ਜਾਨੀ ਐ, ਕਰਦੀ ਗੱਡੀ ਦੇ ਨਾਲੋਂ ਜ਼ਹਿਰੀ ਬੱਲੀਏ ਨੀ ਜਿਹੜੀ।
ਆ ਬਾਬੇ ਸਾਹਮਣੇ ਪਾਰਕ ਆ ਤੇ ਇੱਧਰਲੀ side left hand side park ਆ, ਰਾਈਟ ਹੈਂਡ ਸਾਈਡ ਚਰਚ ਆ, ਜਿਹੜੀ ਤੁਸੀਂ ਹੁਣ ਦੇਖ ਕੇ ਹਟੇ ਹੋ। ਜਮਾਂ ਬਿਲਕੁਲ ਸਾਹਮਣੇ ਆ ਇਹ ਚਰਚ, ਬਹੁਤ ਵੱਡੀ ਚਰਚ ਆ ਬਰੈਂਪਟਨ ਦੀ। ਹੁਣ ਆਪਾਂ ਬਾਬੇ ਪਾਰਕ 'ਚ ਐਂਟਰ ਹੋਣ ਲੱਗੇ ਆ ਤੇ ਦੇਖਿਓ ਇੱਥੋਂ ਇਦਾਂ ਟਰਨ ਲੈ ਕੇ ਆ ਸਾਹਮਣੇ ਆਪਣੀ ਲੈਫਟ ਸਾਈਡ ਤੇ ਪਾਰਕ ਆ ਗਈ। ਤੇ ਇੰਨਾ ਰਸ਼ ਨਹੀਂ ਆ ਟਾਈਮ ਤੇ ਕਿਉਂਕਿ ਨੌ ਵੱਜ ਚੁੱਕੇ ਨੇ ਸ਼ਾਮ ਦੇ। ਵੈਸੇ ਤਾਂ ਅੱਜ ਮੌਸਮ ਠੰਡਾ ਹੈਗਾ ਤਾਂ ਕੁਝ ਲੋਕ ਦੇਖਣ ਨੂੰ ਮਿਲਣਗੇ ਆਪਾਂ ਨੂੰ। ਦਿਖਾਉਂਦੇ ਹਾਂ ਤੁਹਾਨੂੰ, ਅੱਗੇ ਬਣੇ ਰਹੋ ਵੀਡੀਓ 'ਚ। ਜਦ ਆਪਣਾ ਸਿਗਨਲ ਹੋ, ਆਪਣੇ ਲੈਫਟ ਮਾਰ ਲੈਣੀ ਹੈ। Be careful about pedestrians. So now we will take turn. Now we have entered in the park. Park ਦੇ ਅੰਦਰ ਆ ਚੁੱਕੇ ਹਾਂ ਜੀ ਆਪਾਂ ਤੇ ਇੱਥੇ ਆਪਾਂ ਗੱਡੀ ਆਪਣੀ ਕਿਤੇ ਪਾਰਕ ਕਰ ਲਵਾਂਗੇ। ਇੱਥੇ ਆਪਾਂ ਰਨਿੰਗ ਵੀ ਕਰ ਸਕਦੇ ਹਾਂ ਤੇ ਹੋਰ ਬਹੁਤ ਸਾਰੀਆਂ ਖੇਡਾਂ, ਫੁੱਟਬਾਲ, ਕ੍ਰਿਕਟ, ਸਾਰਾ ਕੁਝ ਖੇਡਦੇ ਨੇ। ਜ਼ਿਆਦਾਤਰ ਪੰਜਾਬੀ ਆਉਂਦੇ ਆ ਇੱਥੇ ਕਿਉਂਕਿ ਇਹ ਜਿਹੜੀ ਪਾਰਕ ਹੈ ਇੱਥੇ ਜ਼ਿਆਦਾਤਰ ਨੇੜੇ ਤੇੜੇ ਘਰ ਪੰਜਾਬੀਆਂ ਦੇ ਨੇ ਸਾਰੇ। ਗੱਡੀ ਆਪਣੀ ਲੱਗੀ ਹੈ ਪਾਰਕ ਜੀ। ਲਓ ਜੀ, ਆ ਗਈ ਪਾਰਕਿੰਗ ਆ, ਆਪਣੀ ਗੱਡੀ ਲੱਗ ਚੁੱਕੀ ਹੈ। ਇਹ ਆ ਪਾਰਕ ਦੀ ਪਾਰਕਿੰਗ ਜੀ। ਸਾਰਾ ਪਾਰਕ ਦਾ ਮੈਪ ਆ ਬਾਬਾ, ਕੀ ਕੀ ਚੀਜ਼ਾਂ ਨੇ ਪਾਰਕ ਦੇ ਵਿੱਚ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਇੱਥੇ। ਇਹਦੇ ਅਕੋਰਡਿੰਗ ਤੁਸੀਂ ਜਾ ਸਕਦੇ ਹੋ ਅਲੱਗ-ਅਲੱਗ ਪਾਰਕ। ਬਹੁਤ ਖੁੱਲੀ ਡੁੱਲੀ ਪਾਰਕ ਆ ਬਾਬੇ। ਇਹ ਵਾਸ਼ਰੂਮ ਬਣੇ ਹੋਏ ਨੇ ਬਾਬੇ ਚਾਰ ਪੰਜ। ਆ ਸਾਹਮਣੇ ਚਰਚ ਆ, ਦੇਖੋ ਵਿਊ ਦੇਖੋ ਚਰਚ ਦਾ। ਚਰਚ ਬਹੁਤ ਵੱਡੀ ਆ ਬਾਬੇ, ਚਰਚ ਬਹੁਤ ਸੋਹਣੀ ਆ। ਮੈਂ ਬਹੁਤ ਥੋੜਾ ਥੋੜਾ ਪਾਣੀ ਖੜਾ ਥੱਲੇ ਬਾਬੇ ਸੜਕਾਂ ਦੇ ਮੀਂਹ ਪੈਣ ਕਰਕੇ। ਅੱਜ ਸਾਰੇ ਦਿਨ ਦਾ ਮੀਂਹ ਪੈਂਦਾ ਸੀਗਾ, ਹੁਣ ਥੋੜਾ ਸਹੀ ਹੋਇਆ ਮੌਸਮ ਤੇ ਲੱਗਦਾ ਬੱਦਲਾਂ ਨੂੰ ਦੇਖ ਕੇ ਲੱਗਦਾ ਕਿ ਦੁਬਾਰੇ ਮੀਂਹ ਆਊਗਾ। ਦੇਖਦੇ ਹਾਂ ਰਾਤ ਨੂੰ। ਆ ਦੇਖੋ ਬਾਬੇ, ਮੇਰੇ ਆੜੀ ਨੂੰ ਜੋਤ ਜਾਗ ਗਿਆ ਹੈ, ਇਹ ਪ੍ਰੈਕਟਿਸ ਕਰਨ ਲੱਗ ਗਿਆ ਹੈ ਇੱਥੇ। ਹੈਂ?